ਅੱਜ ਮਾਘੀ ਦਾ ਪਵਿੱਤਰ ਦਿਹਾੜਾ ਹੈ ਅਤੇ ਗੁਰੂ ਘਰ ਸਮੇਤ ਹੋਰ ਧਾਰਮਿਕ ਸਥਾਨਾਂ ਤੇ ਸ਼ਰਧਾਲੂ ਨਤਮਸਤਕ ਹੋ ਰਹੇ ਨੇ। ਤਾਂ ਦੂਜੇ ਪਾਸੇ Sri Muktsar Sahib ਵਿਖੇ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਚੌਦਾਂ ਅਤੇ ਪੰਦਰਾਂ ਜਨਵਰੀ ਦਾ ਜੋੜ ਮੇਲ ਹੈ। ਇਸ ਮੌਕੇ ਦੇ ਉੱਤੇ ਜਿੱਥੇ ਸਿਆਸੀ ਕਾਨਫਰੰਸਾਂ ਹੋਣਗੀਆਂ ਤਾਂ ਦੂਜੇ ਪਾਸੇ ਸ਼ਰਧਾ ਭਾਵਨਾ ਵੀ ਦੇਖਣ ਨੂੰ ਮਿਲ ਰਹੀ ਹੈ। ਸੰਗਤ ਬੀਤੇ ਕੱਲ ਤੋਂ ਕੜਾਕੇ ਦੀ ਠੰਡ ਦੇ ਵਿੱਚ ਵੀ ਇੱਥੇ ਪਵਿੱਤਰ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰ ਰਹੀ ਹੈ ਅਤੇ ਗੁਰੂ ਘਰ ਨਤਮਸਤਕ ਹੋ ਕੇ ਆਪਣੀਆਂ ਮੰਨਤਾਂ ਮੰਗ ਰਹੀ ਹੈ। ਇਸ ਤੋਂ ਇਲਾਵਾ ਸੇਵਾ ਸਿਮਰਨ ਦਾ ਵੀ ਜਿਹੜਾ ਜਾਪ ਹੈ ਜਾਂ ਫਿਰ ਸੇਵਾ ਸਿਮਰਨ ਹੈ, ਉਹ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਸੋ Sri Muktsar Sahib ਵਿਖੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਅੱਜ ਜੋੜ ਮੇਲਾ ਜਿਹੜਾ ਉਸ ਦੀ ਆਰੰਭਤਾ ਹੋਈ ਹੈ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਲੀ ਮੁਕਤਿਆਂ ਦੀ ਯਾਦ ਵਿੱਚ Sri Muktsar Sahib 'ਚ ਅੱਜ ਤੋਂ ਮਾਘੀ ਜੋੜ ਮੇਲਾ ਆਰੰਭ ਹੋ ਜਾਵੇਗਾ। ਰਵਾਇਤੀ ਤੌਰ ਤੇ ਇਹ ਚੌਦਾਂ ਅਤੇ ਪੰਦਰਾਂ ਜਨਵਰੀ ਦੋ ਦਿਨ ਚੱਲੇਗਾ, ਪਰ ਮਲੋਟ ਰੋਡ ਤੇ ਇਸ ਦੇ ਨਾਲ ਸੰਬੰਧਿਤ ਗਤੀਵਿਧੀਆਂ ਜਾਂ ਫਿਰ ਹੋਰ ਧਾਰਮਿਕ ਸਮਾਗਮ, ਲੰਗਰ, ਹੋਰ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਹਾਂ ਦੁਕਾਨਾਂ ਨੇ ਜਿਹੜੀਆਂ ਜਾਂ ਫਿਰ ਹੋਰ ਰੌਣਕ ਮੇਲਾ ਹੁੰਦਾ ਹੈ, ਉਹ ਉਹ ਜ਼ਰੂਰ ਲੱਗਿਆ ਰਹਿੰਦਾ ਦੋ ਮਹੀਨੇ ਤੱਕ। ਪਰ Sri Muktsar Sahib 'ਚ ਸ਼ਰਧਾ ਨਾਲ ਇੱਥੇ ਸੰਗਤ ਨਤਮਸਤਕ ਹੁੰਦੀ ਹੈ। ਇਹ ਕੋਈ ਮੇਲਾ ਨਹੀਂ ਬਲਕਿ ਇੱਥੇ ਸ਼ਰਧਾ ਸਹਿਤ ਲੋਕ ਇਸ਼ਨਾਨ ਕਰਦੇ ਨੇ, ਸੰਗਤ ਇਸ਼ਨਾਨ ਕਰਦੀ ਹੈ। ਸੋ ਅੱਜ ਤੋਂ ਹੀ Sri Muktsar Sahib 'ਚ ਚਾਲੀ ਮੁਕਤਿਆਂ ਨੂੰ ਨਮਨ ਕਰਨ ਲਈ ਸੰਗਤ ਦਾ ਆਉਣਾ ਸ਼ੁਰੂ ਹੋ ਗਿਆ। ਹਾਲਾਂਕਿ ਸੰਗਤ ਲੋਹੜੀ ਦੀ ਰਾਤ ਤੋਂ ਹੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਨਾ ਸ਼ੁਰੂ ਕਰ ਦਿੰਦੀ ਹੈ, ਪਰ ਬੁੱਧਵਾਰ ਤੋਂ ਸਵੇਰੇ ਚਾਰ ਵਜੇ ਤੋਂ ਹੀ ਵੱਡੀ ਗਿਣਤੀ ਵਿੱਚ ਸੰਗਤ ਗੁਰਦੁਆਰਾ ਸਾਹਿਬ ਪਹੁੰਚੀ, ਪਵਿੱਤਰ ਸਰੋਵਰ 'ਚ ਇਸ਼ਨਾਨ ਕਰ ਰਹੀ ਹੈ ਅਤੇ ਚਾਲੀ ਮੁਕਤਿਆਂ ਨੂੰ ਨਮਨ ਕਰ ਰਹੀ ਹੈ। ਦੱਸਣਯੋਗ ਹੈ ਕਿ ਗੁਰਦੁਆਰਾ ਸ਼ਹੀਦ ਗੰਜ ਸਾਹਿਬ 'ਚ ਪਿਛਲੇ ਸੋਮਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਜਿਨ੍ਹਾਂ ਦਾ ਭੋਗ ਚੌਦਾਂ ਜਨਵਰੀ ਯਾਨੀ ਕਿ ਅੱਜ ਮਾਘੀ ਵਾਲੇ ਦਿਨ ਸਵੇਰੇ ਸਾਢੇ ਸੱਤ ਵਜੇ ਪਾਇਆ ਗਿਆ। ਉੱਥੇ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਸ਼ਹੀਦਗੰਜ ਸਾਹਿਬ ਸਮੇਤ ਹੋਰ ਗੁਰੂ ਧਾਮਾਂ ਤੇ ਨਤਮਸਤਕ ਹੋ ਰਹੀ ਹੈ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲਗਾਤਾਰ ਸੰਗਤ ਦਾ ਜਿਹੜਾ ਇਕੱਠ ਹੈ ਉਹ ਦੇਖਿਆ ਗਿਆ। ਸੋ ਤਸਵੀਰਾਂ ਵੀ ਬਿਆਨ ਕਰ ਰਹੀਆਂ ਨੇ ਸੰਗਤ ਦੀ ਸ਼ਰਧਾ ਹੈ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਬੋਲਣ ਵਿੱਚ ਮੇਲਾ ਕਹਿ ਦਿੱਤਾ ਜਾਂਦਾ ਕਈ ਲੋਕਾਂ ਦੇ ਵੱਲੋਂ, ਪਰ ਇਹ ਜੋੜ ਮੇਲਾ ਹੈ ਜੋ ਪਰਮਾਤਮਾ ਦੇ ਨਾਲ ਜੋੜਦਾ ਹੈ। ਮੇਲ ਹੈ ਜਿਹੜਾ ਹੁੰਦਾ ਪਰਮਾਤਮਾ ਦੇ ਨਾਲ, ਸੰਗਤ ਦੇ ਨਾਲ ਮੇਲ ਹੁੰਦਾ ਸੰਗਤ ਦਾ। ਸੋ ਇਹ ਤਸਵੀਰਾਂ ਬੇਹੱਦ ਅਲੌਕਿਕ ਨੇ, ਸ਼ਰਧਾ ਭਾਵਨਾ ਵਾਲੀਆਂ ਤਸਵੀਰਾਂ ਨੇ। ਬੇਸ਼ੱਕ ਕੜਾਕੇ ਦੀ ਠੰਡ ਹੈ, ਪਰ ਇਸ ਦੇ ਬਾਵਜੂਦ ਵੀ ਸੰਗਤ ਪਵਿੱਤਰ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਦੀ ਨਜ਼ਰ ਆ ਰਹੀ ਹੈ।